ਆ ਗਿਆ ਹੈਂ।
ਵੋਟ ਲੈਣ ਗਿਆ। ਰਾਣਾ ਬਾਈ ਪੈ ਗਈ।
ਕਿੱਥੇ ਘਾਟੀ
ਆ ਤੁਕਾ
ਜਾ ਐਸਾ ਚੁੱਕ ਲੈ, ਚੱਲ ਚੁੱਕ ਲੈ ਫਿਰ ਮੈਂ ਅੱਗੋਂ ਹੀ ਕਰ ਲਈ।
ਉਹ ਜੀ ਬਾਬਾ ਭੁਕਮਾ ਹੈ ਗਈ।
ਪੋਲੇ ਪੋਲੇ ਲਾਇਆ ਲੈ ਲੈ।
ਲੈ ਲੈ।
ਉਹ ਜੇ ਲਿਆਣੀ ਤੇ ਲੈ ਉਹਨੂੰ ਚੁੱਕ ਲੈ, ਐਡੀ ਛੇਤੀ ਨਹੀਂ ਉੱਠਦੇ। ਲੈ ਲੈ ਪੋਲੇ ਪੋਲੇ ਲੈ, ਪੋਲੇ ਪੋਲੇ ਲੈ ਲੈ ਲੈ
ਇੱਧਰ ਆ ਗੋਰੀ ਤੁਸੀਂ। ਦੁੱਗਾ ਚੱਕੀ ਲੈ ਲਿਆ ਇਹ।
ਲੈ ਲੈ। ਉਹ ਹੱਟੀ ਉਹ ਥੱਲੇ ਜਾ ਕੇ ਗਾਂ ਅਹੀਂ ਅਹੀਂ ਲੈ ਚੱਲ ਇਹਨੂੰ।
ਦੁੰਬੜ ਸਾਰਾ ਗਿਆ ਨੇ।
ਅਹੀਂ ਲੈ ਚੱਲ ਇੱਧਰ ਨਾ ਲੈ ਸਾਡੇ ਨਾਲ ਲੜਾ ਦੀ ਪਰਾਂ ਨੂੰ ਜਾ ਉਧਰ।
ਨਾ
ਪੋਲੇ ਪਰ ਲਾ ਨਾ ਜ਼ਿਆਦਾ ਅਗਾ ਵਾਹ ਲੈ ਜਾ ਉਧਰ।
ਗੱਬਾ ਲੈ ਹੁਣ ਬੜੇ ਹੀ।
ਅਵਲ ਤਾਂ ਰਾਣੇ ਕੇ ਜਵਾਰ ਚ ਲੈ ਅਗਾ ਲੈ ਜਾ ਲਗਾ ਇੱਥੇ ਫਿਰ ਆ ਜਾਣੀ।
ਆਓ ਲੈ ਆ।
ਰਾਣੇ ਕੇ ਜਵਾਰ ਚ ਲੈ ਜਾ ਅਵਲ ਤਾਂ
ਉਹ ਸਿਸਟਮ ਲਾ ਕੇ ਬੈਠਾ ਅੰਦਰ ਦੇ।
ਲੜਿਆ ਹੁੰਦੇ
ਹੋਰ
ਉੱਥੇ ਕੋ ਹੱਟੀ
ਉਹ ਮੈਂ ਮੂੰਹ ਤੇ ਮਾਰਨੇ ਉੱਥੇ।
ਮੂੰਹ ਦੀ ਨਾ ਮਾਰਨਾ ਹੁਣ ਭੂੰਡ ਲੜਾਵੇਂ ਦਾ ਹੀ
ਉਹ ਦੀ ਮੈਂ
ਉੱਤੇ ਹੜ ਦੇਣਾ ਪੁੰਡਾ ਉਹਦੇ।
ਆ ਗਈ ਇੱਕ। ਮੈਂ ਜਾਣਾ ਕਰ ਸਟਾਰਟ ਕਰੋ ਇਹਨੂੰ। ਮਸ਼ੀਨ ਦਾ ਕਿਹੜਾ ਕੰਮ ਤੇ ਐਡੀ ਕੁ ਭੂੰਡੜੀ ਹੋਏਗੀ ਇਹ।
ਤੇ ਤੇਰੀ ਫਿਰ ਹਿੰਮਤ ਕੋਣੀ ਪਈ ਆ ਚੱਕਣ ਦੀ।
ਤੇ ਤੂੰ ਤੂੰ ਇੱਥੇ ਤਾਂ ਲੈ ਉਹਨੂੰ ਆਦਾ ਇੱਥੇ ਲਿਆਂਦਾ ਫਿਰ ਜੇ ਤੂੰ ਲੈ ਨਹੀਂ ਗਿਆ ਤਾਂ
ਤੇਰੇ ਔਖੇ ਲੜਾਓ ਤੂੰ।
ਚੱਲ ਸੁਣ ਚੱਲੀਏ।
ਆਪਾਂ ਇਹ ਆਖਾਂ ਵੀ ਆਪਾਂ ਚੱਲਦੇ ਫੂਡ ਚੱਕਣ, ਮਗਰੇ ਹੀ ਅੱਪੜ ਗਿਆ ਕਣਾ ਮੈਂ ਉੱਥੇ ਚੱਲੀ।
ਭੂੰਡ ਲੈ ਲਿਆ, ਦੂਜਾ ਲੜਾ ਕੇ ਆ ਗਿਆ ਤੇ
ਉਹ ਵੀ ਕੋਈ ਲੈਂਦਾ ਫਿਰ ਉਹਦੇ ਬਾਅਦ।
ਉਹ ਰਾਹ ਹੀ ਉੱਥੇ ਲੜ ਗਿਆ ਤੇ
ਇਹ ਤੂੰ ਡੱਬਾ ਕਿਵੇਂ ਚੱਕੀ ਹੁੰਦਾ?
ਉਹ ਲਾਇਆ ਕੰਨ ਕੋਲ ਯਾਰ ਜਿਹੜਾ ਲੜੇ ਨੇ ਕੰਨ ਤੇ ਤੇ ਗਰਮ ਗਰਮ ਲਾਇਆ।
ਕਿੱਥੇ ਕੰਨਾਂ ਦੇ ਕਿੱਥੇ ਲੜਿਆ ਭੂੰਡ? ਡੱਬਾ ਲੱਗ ਗਿਆ। ਕਿੰਨਾ ਗਰਮ ਹੈ?
ਹੁਣ ਠੰਡਾ ਪੱਕਾ, ਹੁਣ ਗਰਮ ਹੈ।
ਚੱਲ ਲਾ ਫਿਰ ਕੰਨ ਤੇ
ਚੱਕ ਤੇ ਪੈਰ ਗਰਮ ਹੋ ਗਿਆ।
ਉਹ ਨਹੀਂ ਲਾਣ ਦਿੰਦਾ, ਲਾਈਏ ਉਹ ਲਾਈਏ।
ਲਾਵੇ ਦਾ ਲਵਾ ਮਾੜਾ ਜਿਹਾ
ਕਾਟਰ ਚਲਾਈਏ ਨਹੀਂ
ਗਰਮ ਬਹੁਤ
ਲਾ।
ਮੇਰੇ ਕੋਲ ਲੜੇ।
ਲੜਿਆ ਕੰਨ ਤੇ ਮਾੜਾ ਲਾਵੀ ਕਿੱਥੇ ਲੜਿਆ ਲਾਵੀ
ਇਹ ਵੀ ਮੇਰਾ ਭਾਈ
ਆ ਕੰਨ ਲੜਾ ਉਹ
ਫਾ ਹਾਂ ਕਿੱਥੇ ਲੜਿਆ?
ਕੰਨ ਤੇ ਬੈਠਾ
ਮੇਰੇ ਕੋਲ ਲੜਾ, ਇੱਧਰ ਲੜਾ
ਬੰਦੇ ਪਰਵਿੰਦਰ ਰਲ ਗਿਆ ਇੱਕ। ਕਿੰਨੇ ਸੀ ਉੱਥੇ ਪੁੰਡ?
ਉੱਤੇ ਪਤਾ ਨੀ ਕਿੱਡੇ ਕੋਈ ਨਹੀਂ ਲੜਾ।
ਵਿਖਾ ਕਿੱਥੇ ਲੜਿਆ ਗੋਰੀ ਵੇਖ ਕਿੱਥੇ ਲੜਿਆ ਗੋਰੀ ਵੇਖੀ ਕਿੱਥੇ।
ਯਾਰ ਹੈ ਆ।
ਤਾਂ ਵੀ ਕਿਤੇ ਹੱਟੀ ਗੋਲੀ ਜੀ। ਚਲੋ ਹੁਣ ਕਰੀਏ ਮਾੜਾ ਹੈਡ ਤੇ ਧੁੱਪ ਚੜੀ ਉਦੋਂ ਉਦੋਂ ਨੂੰ ਪੁੰਡਾ ਨੇ ਹੋਰ ਖੇਡ
ਚਲ ਆਓ ਭਾਈ। ਪੂੰਡਾ ਨੇ ਆਪਾਂ ਉਹਨਾਂ ਦਾ ਕੰਮ ਉਹ ਤਾਂ ਵਿਹਲੜ ਹੋਏਗਾ ਪੂੰਡ ਨਾਲ ਉਹਨਾਂ ਕੰਮ ਕਰਨਾ ਨਾ ਕਰਨ ਦੇਣਾ ਉਹਨਾਂ ਦਾ ਖੱਖਰ ਹੀ ਬਣਾਣੀ ਆਪਦੀ ਜਿੱਥੇ ਉਹਨਾਂ ਜੀ ਕੀਤਾ।
ਜਦ ਕਾ ਸਟਾਰਟ
ਆਪਾਂ ਤਾਂ ਕੰਮ ਕਰੀਏ ਨਾ। ਪਹਿਲੇ ਪਿੱਛੇ ਪਾ ਲਈ ਟਰੈਕਟਰ ਪਿਛਾਂ ਖਿੱਚੇ ਨੂੰ।
ਉੱਥੇ ਮੁੜਦਾ ਨਹੀਂ ਕਿ ਚਲੀ ਜਾਣੀ ਹੈ ਨਹੀਂ ਲੱਗਦੀ।
ਕਿੱਥੋਂ ਆ ਪੌੜੀ ਲੱਗੇ ਕੇ ਨਾਲ ਹੈ। ਲੰਬੂ ਨੇ ਕੰਮ ਪੁੱਠੇ ਹੀ ਕਰਨੇ ਨੇ ਜਿੰਨੇ ਕਰਨੇ ਨੇ ਉਹਨੇ।
ਸਟਾਰਟ ਕਰ ਲਈ ਮਸ਼ੀਨ।
ਸਟਾਰਟ ਕਰ ਜੇ ਤੂੰ ਤੂੰ ਤੋੜਦਾ ਮੈਂ ਇਹਨੇ ਸਟੇਰ ਮੁੜ ਜਾਣਾ।
ਰੱਸਾ ਪਾ ਲਈਏ।
ਹੂੰ
ਬੈਟਰੀਆਂ ਤਾਂ ਰੱਸੇ ਹੋਈ ਕੋਈ ਨਹੀਂ ਤੇ
ਛੱਡ ਬਸ ਹੋ ਗਈ ਸਟਾਰਟ ਆ ਕਰਮਾਂ ਵਾਲੀ ਨੇ। ਇਹ ਤਾਂ ਇੱਕ ਚੀਜ਼ ਹੈ ਤੋਹਫਾ ਇਹ ਤਾਂ ਇੱਕ।
ਟਰੈਕਟਰ ਨਾਲ ਆਈਏ
ਆ ਅੰਗੀ ਚੱਕ।
ਜੰਡੀ ਆਏ ਆਪੇ ਚੱਕੀ ਔਰ ਖਾਂਦੀ ਚੱਕੀ।
ਭੂੰਡ ਕੋਨੀ ਗਾ ਕੋਈ ਵੀ ਆ, ਕੋਈ ਨਹੀਂ ਰਹਿ ਗਿਆ ਇੱਥੇ। ਉਹ ਨਹੀਂ ਲਾਣਾ ਨਾਲ ਫੀਡਰ, ਫੀਡਰ ਲਾਣਾ ਕਿ ਉੱਥੇ ਲੈ ਚੱਲ, ਫੀਡਰ ਲਾਣਾ
ਇਹ ਕੋਣ ਲੱਗਣੇ ਇਹਨੂੰ ਪਾਉਣ
ਜਾਂ ਲੈ ਚੱਲ, ਫਿਰ ਲਾਣੇ ਆ। ਆ ਗਿਆ ਕਿੰਨੇ ਉਹ ਦਿੱਤੇ ਨੇ ਭੂੰਡ ਕਿੰਨੇ।
ਆਵੇ ਆਈ ਬੜੇ
ਉਹ ਐ ਕੁਛ ਨਹੀਂ ਆਂਦੇ ਹੁਣ ਕਰਨ ਲੜਨ ਨੂੰ ਕਿਹੜਾ ਤੁਸੀਂ ਤੁਹਾਡੇ ਨਾਲ ਤਗੜੇ ਤਾਂ ਨਹੀਂ ਗਏ ਉਹ।
ਇਹ ਲੜਾਉਣੀ ਯਾਰ ਬਿੱਟੂ ਮੜ ਜਾ ਰੋਰਾ ਇੱਕ ਟੰਗੜ ਬਾਈ।
ਆਈ ਹੁੰਦਿਆ ਮੈਂ ਵੇਖ ਲੈ ਭਾਵੇਂ।
ਉਹ ਇੰਨਾ ਕੁਛ ਨਹੀਂ ਹੁੰਦਾ। ਤੇ ਚੱਕੋ ਇਹਨੂੰ, ਆ ਜਾਓ। ਆ ਮੈਂ ਡਰਨਾ ਚੱਲਣਾ, ਆ ਜਾਓ। ਆਹ ਨਾਲ ਖਿੱਚ ਲੈ ਦੂਰ ਹੋ ਕੇ ਟਾਇਰ ਦਿਓ, ਆ ਜਾ।
ਮੈਂ ਅੱਗੇ ਹੱਟ ਤੇਰੀ ਯਾਰ।
ਇਹ ਦਿਹਾੜੀ ਆਪਾਂ ਥੋੜਾ ਲਾਣੀ ਏ, ਆ ਜਲਦੀ ਕਰ।
ਮੈਨੂੰ ਮੈਂ ਫੜਾ ਤੈਨੂੰ ਮੈਂ ਮੈਂ ਹੋ ਜਾ।
ਚਾਰਜਰ ਕਰਨੀ ਵੀਡੀਓ ਦਾ।
ਕੋਈ ਭੂੰਡ ਨਹੀਂਗਾ ਉੱਥੇ, ਕਿਹੜਾ ਭੂੰਡ ਹੈਗਾ? ਇਹ ਹੋਏ ਭੂੰਡ ਦਾ ਸਾਡੇ ਚੁਟਕੀ ਤੇ ਮਾਰਨੇ।
ਨਾਲ ਫੜਾ ਦੇ ਫੇਰ।
ਉਹ ਮੈਂ ਵੀਡੀਓ ਤੁਹਾਡੇ ਕੋਲ ਬਣਨੀ ਨਹੀਂ ਫਿਰ ਬਾਅਦ ਚ।
ਆਪ ਨਹੀਂ ਲੜਾਣੇ, ਸਾਡੇ ਲੜਾ।
ਆ ਲੈ ਗੁਰੀ ਫਾੜਾ ਨੂੰ ਆਏ ਆਪਾਂ ਦਿਹਾੜੀ ਥੋੜਾ ਦਿਹਾੜੀ ਥੋੜਾ ਪੂਰੀ ਕਰਨੀ ਆਪਾਂ।
ਆ ਉਹ ਇੱਟ ਕੋ ਜਾਵੇ ਕੁੜੀ ਅਗਰ ਤੇ ਉਹ ਇੱਟ ਕੋ ਜਾਵੇ ਕੀ
ਕਿੱਥੇ ਕਿਹੜੇ? ਕੋਈ ਨਹੀਂ ਭੂੰਡ ਹੈਗਾ।
ਉਹ ਜਾ ਇਹ ਇਹ ਉਹ ਇੱਟ ਉਹ ਜਾ।
ਕਿਹੜਾ ਕਿਹੜੀ ਇੱਟ ਕੋਲ ਛੱਡ ਕੇ ਕਿੱਥੇ ਕਿੱਥੇ ਗਿਰ ਵਿਖਾ। ਉਹ ਉਤਾਂ ਨੇ ਹੁੰਦਾ ਕੁਛ ਨੀ ਹੁੰਦਾ, ਥੱਲੋਂ ਖਿੱਚ ਕੇ ਨਿੱਬ ਨੁੱਬ ਕੇ ਲਾਇਆ। ਮੈਂ ਇੱਥੇ ਹੈਗਾ, ਖਿੱਚ ਲੈ ਖਿੱਚ ਲੈ, ਨੀਵਾਂ ਆ ਜਾ ਨੀਵਾਂ। ਉਹ ਕੁਛ ਨਹੀਂ ਆਂਦੇ। ਲੈ ਲੈ ਲੈ, ਇੱਕ ਟਾਇਰ ਲਾਇਆ ਬਸ, ਇੱਕ ਟਾਇਰ ਲੈ ਜਾ ਤੂੰ, ਟਾਇਰ ਲੈ ਦੋ ਹਜ਼ਾਰ ਰੇੜ ਕੇ ਭੱਜ ਕੇ ਜਾ। ਨੀਵੇਂ ਨਿਭਦੇ ਤੇ ਜਾਓ। ਹਾਫਾ ਵਾਲ ਲੈ ਕੰਨਾਂ ਤੇ, ਕੰਨਾਂ ਦਾ ਵਾਲ ਲੈ, ਵਾਲ ਲੈ ਵਾਲ ਲੈ, ਜਲਦੀ ਕਰ। ਉਹ ਕੋਈ ਨਹੀਂ ਆਂਦਾ, ਕੁਛ ਨਹੀਂ ਆਂਦਾ। ਉਹ ਵੇਖ ਗਿਆ ਹੀ ਚਲਾ। ਲੈ ਲੈ ਲੈ, ਉਹ ਲੈ ਲੈ ਰੇੜ ਲਿਆ, ਲੈ ਲੈ ਲੈ। ਇੰਨਾ ਕੰਮ ਸੀ। ਉਹ ਸ਼ਿਲਟੀ ਵੀ ਖਿੱਚ ਲਿਆ ਉਹਨਾਂ।
ਰਲੀ ਚਿੰਦ ਫੜਾ।
ਇਹ ਬੰਦੇ ਸਾਡੇ ਭੁੰਡਾ ਤੇ ਬਹੁਤ ਡਰਦੇ ਆ, ਬਹੁਤ ਜ਼ਿਆਦਾ ਡਰਦੇ ਆ। ਭੁੰਡਾ ਜਿਹਾ ਹੈਗਾ ਖਰੇ ਕੀ ਆ ਇਹਨਾਂ ਵਿੱਚ, ਉਹ ਵਿਚਾਰੇ ਆਪਦੇ ਜੂਨ ਪੂਰੀ ਕਰਦੇ ਫਿਰਦੇ ਕਿਸੇ ਤਰੀਕੇ ਨਾਲ। ਕਿ ਜੀ ਇਹਨੂੰ ਪਹਿਲਾਂ ਕਰਮਾਂ ਵਾਲੀ ਨੂੰ ਅੰਦਰ ਲਾਵਾਂਗੇ, ਫਿਰ ਉਹ ਤੋਂ ਬਾਅਦ ਦੂਜਾ ਨੰਬਰ ਲੱਗੂਗਾ ਵਾਰੀ ਵਾਰੀ। ਚੱਲ ਕਰੋ ਪਿੱਛੇ ਕਰੋ, ਇਹ ਕਿਹੜਾ ਡਰਾਈਵਰ ਤੁਹਾਡੇ ਚੋਂ? ਚਲੋ ਚਲੋ ਲੱਖੀ ਕਾਰ ਪਿੱਛੇ। ਆ ਡਰਾਈਵਰ ਨੂੰ ਕਰਾਈ ਬੁੱਕਲ, ਲੋਈ ਮਰਵਾਈ ਹੈ ਭੂੰਡਾ ਡਰਦੇ ਨੂੰ। ਕੋ ਬੁੱਕਲ ਜੀ ਮਾਰ ਲੈ ਚੰਗੀ ਤਰ੍ਹਾਂ, ਮਾਰ ਲੈ ਮਾਰ ਲੈ ਚੰਗੀ ਤਰ੍ਹਾਂ ਕਰ ਲੈ ਲੋਈ ਜੀ। ਇਹ ਕੀ ਆਂਦੇ ਪਏ ਭੂੰਡ ਵੀ, ਇਹ ਕਿਹੜੇ ਮੱਖੀਆਂ ਨੇ? ਅੱਗੇ ਤਾਂ ਚੱਲ ਜਾਣੇ ਕਿਵੇਂ ਜਿਹਾ ਲੰਬੂ ਨਾਲ ਹੀ ਡੰਡ ਲਾ ਦਿਓ, ਉਹਨੇ ਬਣਾਉਣਾ ਹੀ ਪੈਣਾ। ਚੱਲ ਪੈਰਾਂ ਨੂੰ ਹੱਥ ਹੋਣ ਲਾਈ, ਭੂੰਡਾ ਦਾ ਗਲ ਪੈਣਾ। ਇੱਧਰ ਕਾਹ ਬਣ ਗਈ ਸ਼ਨੀਦੇਵ।
ਮੈਂ ਖਾਵਾ ਤੇ ਮੂੰਹ ਬੰਨਾ।
ਉਹ ਚੱਲ ਮੂੰਹ ਨੂੰ ਕਿਹੜਾ ਡਾਕੂ ਹੀ ਗਿਆ, ਆਪਾਂ ਕਿਹੜਾ ਡਾਕੂ ਹੈ ਵੀ। ਮੈਂ ਪਰਾਂ ਨੂੰ ਪਰਾਂ ਨੂੰ ਸਿੱਧੀ ਜਾ ਪਰਾਂ ਨੂੰ। ਚੱਲ ਚੱਲ ਜਾਣ ਦੇ ਜਾਣ ਦੇ। ਚੱਲ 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 ਇੱਧਰ ਨੂੰ ਇੱਧਰ ਨੂੰ ਇੱਧਰ ਨੂੰ ਇੱਧਰ ਨੂੰ ਚੱਲ, ਜ਼ਿਆਦਾ ਨਹੀਂ। ਚੱਲ ਚੱਲ ਚੱਲ।
ਇਹ ਇੱਕ ਇੱਕ ਦਾ ਇੱਕ ਪੱਕੀ ਲਾ ਗਏ।
ਉਹ ਕੋਈ ਨੀ ਗਾ, ਕੋਈ ਨਹੀਂ ਆਂਦਾ। ਉਹ ਚੱਲ ਯਾਰ, ਉਹ ਚੱਲ ਹੁਣ ਲਾ। ਵਾਹ ਵੀ ਤੇ ਭੂੰਡ ਥੱਲੇ ਨੇ, ਉਹ ਤਾਂ ਕੋਈ ਭੂੰਡ ਨਹੀਂਗਾ।
ਖਾਵਾ ਤੇਰੇ ਹੱਥ ਤੋਂ।
ਤੂੰ ਚਲਾ ਲੈ ਫਿਰ। ਉਹ ਯਾਰ ਐਵੇਂ ਨਹੀਂ ਭੂੰਡ ਕੁਛ ਵੀ ਆਂਦੇ, ਐਡੀ ਵੱਡੀ ਮਸ਼ੀਨਰੀ ਤੁਹਾਡੇ ਕੋਲ ਦੇ।
ਜਦੋਂ ਭੱਜਣਾ ਗੇਰ ਕੱਢ ਕੇ ਭੱਜੋ, ਇਹ ਵੇਲੇ ਭੱਜੋ, ਇੱਕ ਉਹਨੇ ਉੱਤੋਂ ਚੱਲਦਾ ਕੰਮ
ਉਹਨਾਂ ਨੂੰ ਦੱਸ ਦੇਣਾ ਮਾੜਾ ਜਿਹਾ।
ਆਹ ਤੇ ਬੜਾ ਯਾਰ।
ਓਏ ਜੇ ਭੱਜਣਾ ਹੋਵੇ ਨਾ ਗੇਅਰ ਕੱਢ ਦੇ ਮਸ਼ੀਨ ਦਾ, ਕਿਤੇ ਚਲਦੀ ਤਾਂ ਭੱਜ ਜੀ। ਗੇਅਰ ਕੱਢ ਦੀ ਗੇਅਰ। ਇੱਧਰ ਨੂੰ ਚੱਲ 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 ਚੱਲ, ਆਰਾਮ ਨਾਲ ਆਰਾਮ ਨਾਲ ਚੱਲ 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 ਚੱਲ। ਕੋਈ ਨੀ ਗਾ ਗੇਅਰ, ਉਹ ਕੋਈ ਨੀ ਤੱਕ ਚੱਲ ਚੱਲ ਚੱਲ, ਕੋਈ ਨੀ ਆਂਦੇ।
ਆਹ ਰੋਲ।
ਚੱਲ ਚੱਲ ਚੱਲ, ਐਨ ਰੱਖ ਇਹਨੂੰ। ਚੱਲ ਚੱਲ।
ਕੁਝ ਨਹੀਂ ਆਂਦੇ।
ਮੈਂ ਤੇ ਲਾ ਦੀ ਦੇ
ਚੱਲ ਚੱਲ,
ਪੈਸਾ ਲਾ ਦੀਏ।
ਐ ਕਰਨੀ ਐ, ਐ ਨੂੰ ਐ ਨੂੰ ਐ ਨੂੰ ਫੁੱਲ ਕੱਢ ਦੇ। ਤੁਸੀਂ ਵੀ ਨੇੜੇ ਹੋ ਜਾਓ, ਨੇੜੇ ਹੋ ਜਾਓ ਮਾੜਾ ਜਿਹਾ ਤੁਸੀਂ ਵੀ ਆਇਓ। ਐ ਨੂੰ ਆਣ ਦੇ, ਆਣ ਦੇ। ਚੱਲ ਚੱਲ ਚੱਲ। ਬਾ ਉਹ ਅੱਗੇ ਸੀਟ ਆ ਗਈ, ਬਸ ਬਹਿ ਕਰ। ਉਹ ਕੋਈ ਨਹੀਂ ਆਂਦੇ ਹੁੰਦੇ। ਓਏ ਐਨ ਕਟਾਈ ਕਰ, ਐ ਨੂੰ ਐ ਨੂੰ ਸਿੱਧੀ ਜਾਣ ਦੇ, ਜਾਣ ਦੇ, ਜਾਣ ਦੇ।
ਅਜੇ ਬੜੀ ਦੂਰ ਲੱਗ ਗਈ ਗੱਡੀ ਦਾ। ਕੀ ਆ ਰਹੀ ਆ?
ਇੱਧਰ ਨੂੰ, ਇੱਧਰ ਨੂੰ।
ਇੱਧਰ ਆ, ਇੱਧਰ ਸਾਡੇ ਵੇਲੇ ਇੱਥੇ ਕਰ।
ਬਸ ਬੈਗ ਸਿੱਧੀ ਕਰ ਲੈ, ਟਾਇਰ ਸਿੱਧੇ।
ਬਸ ਆਣ ਕਰ, ਆਣ ਕਰ,
ਆ, ਆ, ਨੇੜੇ ਹੋ ਕੇ ਦੱਸ, ਇੱਧਰ ਨੇੜੇ ਹੋ ਕੇ ਦੱਸੋ।
ਜਾਣ ਦੇ ਟਾਇਰ, ਆਣ ਕਰ, ਮਗਰਾ ਜਾਣ ਦੇ।
ਟਾਇਰ ਸਿੱਧੇ ਕਰ ਲੈ, ਨੇੜੇ ਲੈ ਜਾਂਦੇ ਰਹੋ। ਉੱਥੇ ਕਿਹੜਾ ਭੂੰਡ ਹੈਗੇ ਨੇ, ਭੂੰਡਾਂ ਨੇ ਇੱਕ ਦਾ ਸਤਾ ਮਾਰਿਆ।
ਬਸ ਇੱਥੇ ਘੱਟ ਘੱਟ ਹੀ ਕਰ ਮੋੜ ਦੇ ਹੋਰ ਆ। ਅਰੇ ਹੋਰ ਮੋੜ ਦੇ।
ਗੋਰੀ।
ਬਸ ਚੱਲ ਚੱਲ ਚੱਲ, ਜਾਣ ਦੇ, ਜਾਣ ਦੇ।
ਹੂੰ ਜਾਣ ਦੇ ਹੋਰ।
ਬਸ ਇਹ ਥਾਂ ਹੀ ਕੋਈ
ਆਤਾ ਆਨਾ
ਇੰਨਾ ਥਾਂ ਅੱਗੇ ਕਿੰਨਾ ਥਾਂ ਪਿਆ। ਗੋਰੀ ਲਾਲ ਹੱਥ ਤੂੰ ਹੀ ਕਿਸ ਚੀਜ਼ ਨੂੰ
ਮੈਂ ਧਿਆਨ ਰੱਖ, ਮਨ ਤਾਂ ਲੱਗੀ ਨਹੀਂ ਚੱਲ ਜਾ।
ਆ ਕਿੰਨੇ ਨੇ?
ਕਿਵੇਂ
ਹੁਣ ਦੀ ਪਰ ਲੱਗੇ ਮਾਲ ਜਾ।
ਇਹ ਤਾਂ ਦੇਖ ਰੋਜ਼ ਹਾਂ ਥਾਂ ਖਾਤੇ ਰੱਖ ਦੋ ਹਮਾਣੇ ਤੈਨੂੰ ਆਪਾਂ ਉਹ ਕੱਲਾ ਹੀ ਰੱਖਣਾ ਹੈ।
ਇੱਥੇ ਵੈਸੇ ਮਸ਼ੀਨ ਲੈਣੀ ਹੈ।
ਹੋਰ ਇੱਥੇ ਮਸ਼ੀਨ ਲਿਆਣੀ ਹੈ।
ਹੂੰ ਫਿਰ ਹਵਾ ਹਾੜ ਕਰੀ ਨਾ ਹਾਰਾ।
ਇਹ ਇੱਧਰ ਇਹ ਉਹ ਮਸ਼ੀਨ ਦਾ ਨਾਲ ਲੈ ਰਿਹਾ ਉਧਰ ਤੋਂ ਹੁੰਦਾ ਹੈ।
ਇਹ ਐਵੇਂ ਨਹੀਂ ਨਾ ਰੱਖਣਾ ਟੁਕੜੀਆਂ ਦੇ ਹਿਸਾਬ ਨਾਲ।
ਆ ਫਿਰ ਖਾਣਾ ਉਹ ਗੁੱਟ ਕਰੀ ਹਾਰਾ।
ਇਹ ਇਹ ਹਰਾ ਹੁੰਦਾ ਜੇ ਨਾ ਖਲਾਰਾ ਹੀ।
ਆ ਡਰਮ ਚੱਕੋ ਇਹਦਾ।
ਦਮ ਲਈ ਗੁੱਟ ਤੇ।
ਹਾਂ ਉਧਰ ਉਹ ਹਮਾਨ ਲਾ ਲਓ। ਕੀ ਏ
ਇਹ ਇਹ ਚਲਾ ਨਾ ਅੱਗੇ ਵੀ ਲੈਂਦਾ ਸੀ।
ਨਹੀਂ, ਹਮਾਨ ਚੱਕਣਾ ਹੈ ਤੂੰ, ਇਹ ਉਹ ਤਾਂ ਮਸ਼ੀਨ ਚ ਰੱਖਣਾ ਹੈ।
ਕਿੱਥੇ ਰੱਖਣਾ ਜੇ, ਕਿੱਥੇ ਰੱਖਣਾ ਜੇ?
ਇਹ ਕੁੜੀ ਆ ਯਾਰ, ਇਹ ਮਗਰੋਂ ਨਹੀਂ ਨਾ।
ਲੈ
ਚੋਰੀ ਨਾਲ ਡੰਗ ਮਾਰਾਂ ਐਵੇਂ ਤੇ ਇਹਨਾਂ ਦੇ ਜਿਹੜੀ ਆ ਪਰਿੰਡਾਂ ਨੇ ਜਿੰਨਾ ਚਿਰ ਇਹ ਮੈਂ ਨਹੀਂ ਨਾ ਢਾ ਸਕਦਾ, ਢਾ ਲੈਂਦਾ, ਉਹਨਾਂ ਚਿਰ ਮੈਨੂੰ ਸ਼ਾਂਤੀ ਨਹੀਂ ਮਿਲਣੀ।
ਆ ਵੈਲਡਿੰਗ ਕਰੀਏ।
ਖੂਨ ਪੀਣੇ ਜੋਕਾਂ ਦੇ ਪਰਿੰਡਾਂ ਦੇ ਹਾਂ।
ਆਹ ਵੈਲਡਿੰਗ ਕਰੀਏ।
ਵੈਲਡਿੰਗ ਉਧਰ ਕਰ ਦਿਓ।
ਗੋਹੜ ਪੇਟ ਦੇ ਬਾਹਰ
ਆ ਗ੍ਰੈਂਡ ਜਾਂ ਹੱਟ ਕਰੋ ਹਾਂ ਪਹਿਲਾਂ ਤਾਰ ਹੁੰਦੀ
ਉਹ ਕਰਨ ਉੱਤੇ ਚੱਲਦਾ ਸੀ।
ਇੱਥੇ ਕਰ ਲੈ ਉੱਥੇ।
ਆ। ਪੈਪ ਨਵੀਂ ਇਸ ਨੂੰ ਚੁੱਕ, ਪੈਪ ਕਿੰਦੀ ਏ ਇਹਦੇ ਵਿੱਚ ਪਾ ਛਤਰੀ ਦੇ
ਛੱਤਰੀ ਕੁੜੀਆਂ ਉੱਤੇ ਰੱਖੋ ਥੱਲੇ।
ਥੱਲੇ ਨਾ ਰੱਖ, ਮਿੱਟੀ ਪਈ ਜਾਣੀ ਵਿੱਚ।
ਆ ਟੂਲ ਚ ਰੱਖ ਦੇ।
ਉੱਤੇ ਪਾ ਛਤਰੀ ਦੇ ਵਿੱਚ ਹੀ।
ਪੈ ਆਉਂਦੀ ਏ ਲੱਖੀ ਮਸ਼ੀਨ ਨਿਕਲੀ ਏ ਨਾ ਸ਼ਹਿਰੀ ਹੋ ਮਸ਼ੀਨ ਵਿੱਚ ਨਿਕਲੀ ਏ।
ਉਹ ਆਹੋ ਰੱਖ ਰੱਖੀ ਜਾਂਦੇ ਵਿੱਚ ਹੀ ਪਾਇਆ ਛਤਰੀ। ਫਿਰ ਆਪਾਂ ਜੇ ਮੰਗਣੀ ਹੁੰਦੀ ਨਾ, ਫਿਰ ਚੀਜ਼ ਲੱਭਦੀ ਨਹੀਂ ਹੁੰਦੀ, ਫਿਰ ਆਖੀ ਯਾਰ ਕੋਲ ਗਈ ਸੀ।
ਇੱਧਰ ਦਾ ਪਾਣਾ ਇੱਧਰ ਨਹੀਂ ਲੈਣੇ।
ਤੂੰ ਹੀ ਉੱਠੋ, ਤੁਸੀਂ ਕਿ ਬਹਿ ਗਏ? ਮੈਂ ਕਿਹਾ ਜੀ ਉੱਠੋ ਉੱਠੋ, ਜਲਦੀ ਕਰੋ ਕਿ ਸਮਾਨ ਤੁਸੀਂ ਪਾਸੇ ਕਰੋ, ਕਹਿਣ ਚੱਕੋ ਇੱਥੋਂ, ਉਧਰ ਲੈ ਚਲੋ। ਮੈਨੂੰ ਲੱਗਦਾ ਇਹਨੂੰ ਬਾਹਲਾ ਸ਼ੌਂਕ ਹੈ ਭੂੰਡ ਲਾੜਾ ਆਉਣ ਦਾ ਬੇਲੀ ਨਾ ਨਾ ਇਹਦੇ ਤੇ ਲੜਿਆ ਨਹੀਂ ਨਾ।
ਇਹ ਕਿੱਟਾ ਤੇ ਬੂ
ਇਹ ਹੁਣ ਸਮਾਨ ਆਪਾਂ ਜੀ ਉਧਰ ਕੱਢ ਰਹੇ, ਇਧਰ ਉਧਰ ਉਧਰ ਉਧਰ।
ਆ ਪਿਆਰੇ ਨਾ ਇੱਥੇ ਮੇਰਾ
ਆ ਸਪਰਿੰਗ ਕੋਲ ਚੱਕ ਕੇ ਉਧਰ ਰੱਖੀ ਹੁੰਦਾ ਅੱਗੇ ਟੰਗੀ।
ਹੋਰ ਰਾਤ ਰਾਤ ਰਾਤ।
ਉਹ ਟਾਇਰ ਇੱਕ ਚੱਕੋ ਆ ਜਿਹੜਾ ਪਿਆ, ਉਹ ਪਿਆ ਟਾਇਰ ਰੇੜ ਕੇ ਲੈ ਵੀ ਲੱਖੀ।
ਲੱਖੀ ਨੂੰ ਲੱਭ।
ਹੂੰ ਥੋੜਾ ਟੂਲ ਜੀ ਰੱਖਦੇ ਹਾਂ ਗੁਰੀ, ਉਹ ਪਿਛਲੇ ਜਾਈ ਵੱਡਾ ਥੋੜਾ ਚੁੱਕ ਲੈ ਇੱਥੋਂ।
ਟਾਇਰ ਕਿੱਥੇ?
ਆ ਕਹਿਣ ਕੋਲ ਉੱਤੇ ਹਟ ਰਹੀ ਵਿੱਚ ਉਹਨਾਂ ਦੇ, ਆ ਉਹਨਾਂ ਦੇ ਵਿੱਚ ਹਟੋ, ਟੈਂਕੀਆਂ ਦੇ ਥੱਲੇ ਦਾ ਥਾਂ ਇਹਨਾਂ ਨੇ ਰੋਕ
ਕਿੰਦੇ
ਟਾਇਰ
ਕੇ ਦੇਤਾ ਸੀ। ਆ ਗੋਲ ਥੋੜੇ ਨਾਲ ਰੱਖਿਆ ਜੀ
ਟਾਇਰ ਇੱਕ ਤਾਂ ਰੱਖ ਦੇ।
ਕਿੱਥੇ ਰਹਿਣਾ?
ਇਹਦੇ ਲਾਈਨ ਥੱਲੇ ਤੱਕ।
ਇਹਨੂੰ ਆਖ ਮੂੰਹ
ਫਿਰ ਮੇਰੇ ਨਾਲ ਕਮਾ।
ਨਹੀਂ, ਇਹਦਾ ਇਹਦੇ ਕੰਮ ਕਰਾਵਾਂ ਦੇ ਇਹਦੇ ਕੋਲੋਂ, ਇਹਦੇ ਰੋਟੀਆਂ
ਹੂੰ ਇੱਥੇ ਨਾਲ ਤੇਲ ਤੋਂ ਲਿਆ ਕਰਦਾ। ਰੋਟੀ ਹੈ ਰੋਟੀ ਚੱਲ ਨਹੀਂ।
ਹੋਟਲ ਕਿਸੇ ਚੱਲੇ ਭੁੱਖੇ ਰਹਿ ਕੀ ਬਣਦਾ ਆਪਣਾ।
ਉਹ ਉਹ ਕਹਿੰਦਾ ਮੈਂ ਰੋਟੀ ਪਕਾ ਲਾਂਗਾ।
ਕੌਣ ਹੁੰਦਾ?
ਪੀਜੂ ਕਹਿੰਦਾ
ਹੂੰ
ਹਾਂ,
ਕਹਿੰਦਾ ਰੋਟੀ ਪਕਾ, ਤਿੰਨ ਦੋਵਾਂ ਦੀ ਪਕਾ, ਤਿੰਨਾਂ ਦੀ ਪਕਾਵਾਂਗਾ।
ਕਦੋਂ ਆਉਂਦਾ ਹੈ?
ਕਹਿੰਦਾ ਉਹ ਮੈਨੂੰ ਲਈ ਚਲੋ।
ਉਹ ਆਂਦਾ ਮੈਂ ਪੁੱਛਿਆ
ਤੇ ਫਿਰ ਇੱਕ ਨੂੰ ਆਉਣਾ ਪੈਣਾ ਬਾਅਦ ਵਿੱਚ
ਕਿਵੇਂ?
ਇੱਥੇ, ਫਿਰ ਨਹੀਂ ਉੱਥੇ ਉੱਥੇ ਫਿਰ ਇੱਕ ਨੂੰ ਆਉਣਾ
ਇੱਥੇ ਕਿ ਬੰਦੇ ਪੂਰੇ ਨੇ ਇੱਥੇ ਕਿ
ਉਹਨੂੰ ਨਹੀਂ, ਉਹਨੂੰ ਜਿਵੇਂ ਅੱਗੇ ਕੱਲਾ ਹੈ।
ਪੈਣਾ ਹੈ ਝੋਨੇ ਵੇਲੇ, ਉਦੋਂ ਆਉਣਾ ਪੈਣਾ, ਫਿਰ ਬਾਕੀ ਉੱਥੇ ਰਹਿ ਜਾਵਾਂਗੇ।
ਹਾਂ
ਇਵੇਂ ਕਰ ਲਓ ਫਿਰ, ਜੇ ਰੋਟੀਆਂ ਪਕਾ ਲਵੇ ਕਰੇਗਾ ਤਾਂ ਇਹ ਨਾ ਕਿ ਭੁੱਖੇ ਹੋਈ ਮਾਰੇ ਨਾਲ
ਇਵੇਂ ਕਰ
ਹਾਂ,
ਆਪਾਂ ਵੀ।
ਹੁਣ ਗੱਲ ਕਰਨਾ,
ਜੇ ਰੋਟੀ ਪਕਾਵੇ ਤਾਂ।
ਹਾਂ
ਗੱਲ ਗੱਲ ਕਰ ਲਾਂ, ਰੋਟੀਆਂ ਪੱਕੀ ਆਈ ਮੈਨੂੰ ਨਹੀਂ ਨਹੀਂ ਫੜ ਲਾ, ਨਹੀਂ ਮੈਂ ਪਕਾਣੀ।
ਆਹੋ ਪੁੱਛ ਲਾਂਗੇ ਜਿਹੜਾ ਪਕਾ
ਨਹੀਂ, ਉਹ ਨਾ ਨਾ ਵੀ ਜਾ ਨਹੀਂ ਬੰਦਾ ਅੱਧਾ ਖਾ ਲਈ, ਜਾ ਖਾਈਦਾ।
ਨਹੀਂ ਦਸ ਦਿਨ ਜੇ ਰੋਟੀ ਪਕਾਉਣਾ ਦੋਵਾਂ ਤੋਂ ਬਾਅਦ ਖਵੀਂਦੀ ਕੋਈ ਨਹੀਂ। ਤੇ ਜੈ ਹੋਰੇ ਨੇ ਪੁੱਛਿਆ ਹੈਗਾ ਨਾਲ ਆਇਆ ਜਦੋਂ ਬਾਹਰ ਜਾਣ ਨਹੀਂ ਹੈਗਾ ਨਾ ਤਾਂ ਨੀ ਲੈਂਦਾ ਜਾਲ ਦਾ ਪੁੱਛਿਆ ਹੀ ਕਦੀ ਹੈ ਕੀ ਆਂਦਾ?
ਰੋਟੀ ਬੜੀ ਕਾਣ ਪਕਾਵਾ ਜਾ ਰਿਹਾ। ਹਾਂ ਕੀ? ਉਹ ਤਿਆਰ ਹੈ, ਤੂੰ ਨਹੀਂ ਜਾਂਦਾ ਪਿਆ ਮੇਰੇ ਨਾਲ। ਆਂਦਾ ਮੈਂ ਜਾਣਾ ਹੈ ਤੇਰੇ ਨਾਲ।
ਆਂਦਾ ਛੱਤ ਹੀ
ਹੈਂ
ਤੂੰ ਮੇਰਾ ਸ਼ਰਤ ਲਾ ਤੇ ਪੈਸੇ ਮੇਰਾ ਹਾਈ ਕਰ ਦੇ, ਹੋਰ ਮੇਰਾ ਹੁਣ ਫੇਰ ਲੈ ਚੱਲਣਾ।
ਕੀ ਆਂਦਾ?
ਉਹ ਮੈਨੂੰ ਹੁਣ ਰੋਜ਼ਾਨਾ ਆਂਦਾ ਹੁੰਦਾ ਹੀ।
ਕੀ ਆਂਦਾ?
ਮੈਨੂੰ ਕੱਲ ਦਾ ਬਿੱਟੂ ਕੋਲ ਚੱਲਦਾ, ਪੁੱਛ ਲਈ ਮੈਂ ਤੇਰੇ ਨਾਲ, ਉਹ ਮੈਂ ਤੇਰੇ ਨਾਲ ਚੱਲ ਦੇਣਾ ਵਾ।
ਅੱਛਾ, ਹੋਰ ਕਿੰਨਾ
ਹੁਣ ਰੋਟੀ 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 ਦਾ ਫੁੱਲ ਪਕਾਵਾਂਗਾ।
ਰੋਟੀਆਂ ਤਾਂ ਪਕਾਵੇਗਾ ਇੱਕ ਕੋਲ ਬੰਦਾ ਸ਼ੇਰ ਹੀ ਹੋਰ ਰੋਟੀਆਂ।
ਜਾਂਦਾ ਨਾਲ ਨਹੀਂ ਦੇਖਾ ਨਾ ਜਾਂਦਾ ਹੈ ਮੇਰੇ ਨਾਲ।
ਹੂੰ
ਮੈਂ ਨਾਲ ਤੋਂ ਚਲੀਏ ਫਿਰ ਕੱਲ ਦਾ
ਹੈਂ ਉਹਨੂੰ
ਵੀ ਜਣ ਇੱਥੇ ਰੱਖ ਲਓ, ਉਹਨੂੰ ਉੱਧਰ ਲਾਇਓ।
ਪੁੱਛ ਲੈਣਾ ਜੈ ਹੋਰੀ ਨੂੰ ਜੇ ਜਾਂਦਾ ਤਾਂ ਪੁੱਛ ਲੈਣਾ।
ਹੋਰ ਤਿਆਰ ਏ।
ਰੋਟੀਆਂ ਫਿਰ ਪਕਾ ਰੱਖ ਕਰ, ਉਹ ਤਾਂ ਦਸ ਹਜ਼ਾਰ ਬਚਾਵੇਗਾ ਰੋਟੀਆਂ ਵਾਲਾ ਤਾਂ।
ਹਾਂ,
ਠੀਕ ਹੈ, ਤੇ ਪੁੱਛ ਲਾਂਗੇ ਸ਼ਾਮ ਨੂੰ।
ਤੇ ਅਰਦਾਸ ਗੁਰਦ ਤੇ ਫਿਰ ਗਿਆ ਹੀ ਉਹ ਖਾਣੇ ਖਾਣਿਆਂ ਨੇ।
ਹੂੰ ਇਹ ਤਾਂ ਹੈ। ਉਹ ਤਾਂ ਫਿਰ ਆਪਣੀ ਕਿਸਮਤ 'ਚ ਲਿਖਿਆ ਹੈ।
ਪੰਮੇ ਨੂੰ ਉਂਝ ਤਾਂ ਨਹੀਂ ਆ ਕੈਮਰਾ ਬਣਾਉਣਾ, ਪੰਮੇ ਨੇ ਬਣਵਾ ਕੇ ਛੱਡਣਾ ਜੇ ਤੁੰਨੀ ਸੀ ਟਰਾਲੀ ਦੇ ਵਿੱਚ।
ਤੇ ਬ੍ਰੇਕਾਂ ਉਹਨੇ ਕਿਹਾ ਬ੍ਰੇਕਾਂ ਨਹੀਂ
ਗੋਲੂ
ਆਹ
ਬਣਾ ਕੇ ਦਿੰਦਾ, ਬ੍ਰੇਕਾਂ ਬਣਾਈਆਂ ਤੇ ਤੁਹਾਨੂੰ ਠੋਕ।
ਤੇ ਇਹਦਾ ਨੀ ਬ੍ਰੇਕਾਂ ਨਾ ਆਉਣ ਤਾਂ ਟਰਾਲੀ ਵੀ ਠੋਕਣੀ ਹੈ।
ਤੇ ਜਦੋਂ ਰੁਕੀ ਨਹੀਂ ਹੁੰਦੀ ਬਾਹਰ
ਤੇ ਇਹ ਤਾਂ ਖੇਤਾਂ 'ਚ ਚੱਲਦੀ ਹੁੰਦੀ ਕਿ ਇਹ ਥੋੜਾ ਵੀ ਵਾਹਣਾ ਵਿੱਚ ਚਲਾਣੀ, ਰੋਟਾਂ ਰੋਡ ਤੇ ਚਲਾਉਣ ਵਾਸਤੇ।
ਤੇ ਰੋਡ ਤੇ ਚਲਾ
ਉਹਨਾਂ ਉਹਨੂੰ ਕੀ ਆਖਿਆ ਵੀ ਕੱਚਾ ਰਾਹ ਹੀ ਲਈ ਜਾ। ਹੈਂ, ਤੇ ਕ- ਕੱਚੇ ਰਾਹ ਦੇ ਵਿੱਚ ਤੇ ਉਹ ਰੋਡ ਤੇ ਚਲਾਈ, ਫਿਰ ਰੋਡ ਤੇ ਫਿਰ ਆਉਣਾ।
ਅਹੀਂ ਲਈ ਨੇ ਕੋਟੇ ਵਿੱਚ
ਤੇ ਰੋਡ ਤੇ ਤਾਂ ਹੁਣ ਕਿਤੇ ਜਲਾਲਾ ਚਵਾਂ ਤੇ ਹੁਣ ਵਾਹਣਾ ਹੁਣ ਵਾਹਣਾ ਹੁਣ
ਨਾ ਨਾ, ਰੋਡ ਤੇ ਅਸੀਂ ਕਿਤੇ ਗਏ ਜਾਲਾ ਜਾਏ ਤਾਂ ਵੀ ਤਾਂ ਵੀ ਕੱਚੇ ਰਾਹ ਤੇ ਜਾਈਦਾ।
ਬਾਣਾ ਦੇ ਵਿੱਚੋਂ
ਲੈ।
ਅਸੀਂ ਬਿਨਾਂ ਬ੍ਰੇਕਾਂ ਤੋਂ ਕੋਟੇ ਲਾਇਆ ਜਿਹਨਾਂ ਮਸ਼ੀਨਾਂ ਤੇ, ਤੇ ਫਿਰ ਵੀ ਇੱਥੇ ਲਈ ਫਿਰੇ।
ਉਹ ਕਿਹੜਾ ਪੱਕਾ ਫੋਰਮੈਨ ਹੈ?
ਆ ਪੁੱਛ ਤੇ ਵੇਖ ਉਹਨੂੰ ਪਹਿਲਾਂ, ਉਹਨੂੰ ਪਹਿਲਾਂ ਪੁੱਛ ਕੇ ਵੇਖ, ਆਂਦਾ ਉਹ ਕਿਹੜਾ ਪੱਕਾ ਫੋਰਮੈਨ ਹੈ।
ਤੂੰ ਆ ਸ਼ਹਿਰ ਨਾ ਸ਼ਹਿਰ ਗੱਡੀ ਉਹ ਚ ਉਹ ਵੀ ਸ਼ਹਿਰ ਜਦੋਂ ਗੱਡੀ ਨਾ ਲਈ ਜਾਂਦਾ ਨਾ ਤੂੰ ਮਹੀਨਾ ਬਿੱਟੂ ਲੈ ਲੱਥਾਂ ਠੋਕਾਂ ਪੈ।
ਆਹੋ ਹਾਂ, ਦੋ ਆਦ ਨਗਾ ਕਰ ਲਈ ਕਾਰ ਜੀ। ਮੈਂ ਕਹਿੰਦਾ ਬ੍ਰੇਕ ਤਾਂ ਹੈ ਕੋਈ ਨਹੀਂ, ਤੇ ਤੂੰ ਅੱਗੋਂ ਲਾ ਕੇ ਬ੍ਰੇਕ ਲਾ।
ਇਹਨੂੰ ਦਾਦਾ ਲਾ ਮੈਂ ਕਰ ਲਈ ਹੈਡ ਦੇ।
ਉਹਨਾਂ ਦਾ ਸਰਦਾਰ ਬਹੁਤ ਕੁੱਤੇ ਐ, ਬਗਾਲ ਹੈ ਗਾੜੀ, ਤਿੰਨ ਜਣੇ ਸੀ ਵਿੱਚ ਤੇ ਕਾਰ ਜੀ ਦੇ।
ਇਹ ਨਹੀਂ ਕੀਤਾ।
ਦੋ ਵਾਰ ਗੇਅਰ ਤੇ ਲੱਭ ਗਿਆ ਸੀ ਹੈ।
ਮਸ਼ੀਨ ਵੀ ਲੈ ਕੇ ਆਏ, ਲਿਆਈਏ ਮਸ਼ੀਨ
ਲਓ,
ਕਿਹੜੀ
ਲੱਕੀ ਰਣ ਦਾ ਘਰ ਤੱਕ ਗਿਰੋ ਠੋਕਾਂ ਪਿਆ ਵਾਲੀ
ਜੱਸੀ ਦੀ।
ਮੈਂ ਲਾਈ ਸੀ।
ਉਹ ਬੈਗ ਲੈਣੀ ਸਿੱਧੀ
ਉਹਦੀ ਸ਼ੀਲਡ ਲਾ ਲਓ ਪਹਿਲਾਂ, ਉਹ ਵਿਹਲਾ ਕਰੋ ਥਾਂ ਜਿਹੜਾ ਆ। ਲੈ ਚੱਲ ਸ਼ੀਲਡ ਚੁੱਕ ਕੇ ਹੋਰ ਉੱਥੇ ਲਾ, ਉਰਲਾ ਪਾ ਛਾਵਾਂ ਹੈਗਾ।
ਉੱਥੇ ਲਾਈਏ।
ਤੱਕੋ ਜਾ
ਇਹ ਵੇਲ ਨੇਰ ਆ ਗਿਆ ਨਾ ਤੇ ਇਹ ਹੱਥ ਟੁੱਟ ਜਾਣੀ ਦੋਵੇਂ ਹੀ।
ਮੇਰ ਰਾਤੀ ਨਾ ਵੱਡਾ ਆਇਆ ਕੋਈ
ਉਹ ਨਾ ਨਾ, ਇਹ ਉੱਡ ਕੇ ਜਦੋਂ ਮਾਰੀਆਂ ਪਵਾਂਗੇ ਤੇ ਬਸ ਬੇਕਾਰ ਜਾਣੀਆਂ ਹੀ।
ਪ੍ਰੈਸ਼ਰ ਲੰਮਾ ਪੈ ਗਿਆ ਉੱਤੇ।
ਪੰਦਰਾਂ ਸੌ ਰੁਪਇਆ ਬੇਕਾਰ ਜਾਣਾ ਹੀ ਆ ਜਿਹੜਾ। ਇਹਨਾਂ ਨੇ ਦਾ ਹੱਲ ਕਰ ਲੈ
ਚੱਲ ਕਰੀ।
ਆਹ ਚਾਦਰਾਂ ਦਾ।
ਇਹ ਤੋਂ ਤਾਂ ਪੂਰਾ ਫਿਰ ਜਾਨ ਨਾ ਹੁਣ
ਹੂੰ, ਨਹੀਂ ਆ ਵੀ ਆ ਵੀ ਸ਼ੀਲਡ ਆਪਾਂ ਹੁਣ ਲਾ ਕੇ ਤੇ ਆਪਾਂ ਇਹਦੇ ਵੀ ਲਾ ਦੇਣੇ ਸ਼ੀਲਡਾਂ। ਹੁਣ ਆਪਾਂ ਸ਼ੀਲਡਾਂ ਨਾਲ ਮਸ਼ੀਨਾਂ ਜਾਵਾਂ ਕਰਾਂਗੇ ਬਾਹਰ। ਮਾਡਲ ਦਾ ਉੱਚਾ ਪੰਦਰਾਂ ਮਾਡਲ ਮਸ਼ੀਨ ਆ ਤੇ ਸ਼ੀਲਡਾਂ ਨਹੀਂ ਲਾ ਕੇ ਅਸੀਂ ਜਾਂਦੇ ਹੁੰਦੇ ਵੈਸੇ। ਬਾਕੀ ਹੁਣ ਆਪਾਂ ਸ਼ੀਲਡਾਂ ਲਾ ਕੇ ਜਾਇਆ ਕਰਾਂਗੇ। ਇਹਦੇ ਲਾਣਾ ਆਰਾਮ ਕਰਕੇ ਕਿ
ਤਾਂ ਹਾਈ ਪਹਿਲਾਂ
ਕਿੱਥੇ ਇਹਦੇ ਵਿੱਚ ਕੀ ਲੱਭਦਾ ਫਿਰਦਾ ਏ? ਆਂਦਾ ਨਾ ਬੰਦੇ ਆਉਣ ਵਾਲੇ ਨੇ ਹਨਾ। ਮਾਰੂ ਲੜਾ ਤੋਂ ਕਹਿਣਾ ਏ, ਸ਼ੀਲਡ ਜਿਹਨੇ ਛੱਡੀ ਤੂੰ ਨਿਕਲ ਗਿਆ। ਮੈਂ ਲੈਣੀ ਹੈ ਬੈਗ ਲਾਈਏ।
ਬੈਕ।
ਉਹ ਪਲਟਾ ਇਹ ਚੁੱਕ ਲਓ ਆਏ ਗੋਰੀ ਆਵੀਂ ਮੜਾ ਆ ਜੰਟਾ ਉੱਠੀ ਆਏ। ਉਹ ਪਲਟਾ ਚੱਕਾ ਜੇ, ਉਹ ਚੁੱਕ ਲਓ ਫੇਰ ਵੀ।
ਤਾਂ ਸਕਾਰਪੀਓ ਦੇ ਅੰਦਰ ਲਾਣੀ।
ਅਣ ਚੱਕੀ ਗੋਰੀ, ਇਹਨੂੰ ਚੁੱਕ ਕੇ ਨਾਲ ਲਾਈਏ ਯਾਰ ਕਿਤੇ ਵਿੱਚ ਪਤਾ ਨੀ ਕੀ ਕੀ ਲੱਦਾ ਪੈਂਦੇ।
ਸਕਾਰਪੀਓ ਦੇ ਅੰਦਰ ਲਾਣੀ।
ਉਹਨੂੰ ਕੋਈ ਗੇਅਰ ਵੀ ਲੱਭ ਜਾਂਦਾ ਕਿ ਨਹੀਂ? ਕੋਈ ਗੇਅਰ ਲੱਭਾ ਹੈ ਕੋਈ ਨਹੀਂ? ਗਰੀਸ ਮਾਰਨ ਵਾਲਾ ਸੈਂਟਰ ਪੈਣ ਨੂੰ।
ਚੱਲ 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 ਚੱਲ
ਇੱਧਰ ਨੂੰ, ਇੱਧਰ ਨੂੰ, ਉਰਾਂ ਨੂੰ,
ਕੱਟ ਕੱਟ।
ਪਰਾਂ ਨੂੰ, ਪਰਾਂ ਨੂੰ, ਪਰੇ ਨੂੰ। ਕੱਢ ਦੇ, ਫੁੱਲ ਕੱਢ ਦੇ। ਚੱਲ ਚੱਲ ਚੱਲ,
ਚੱਲ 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 ਚੱਲ, ਨਹੀਂ ਵੱਟ। ਹਾਂ, ਚੱਲ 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 ਚੱਲ, ਨਹੀਂ ਕਰੇ ਆਈ ਵੱਟ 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 ਬਾਤ ਤੇ ਜੱਟ ਨੂੰ ਜਾ ਮਾਰਾ ਬਾਤ ਆਈ ਆਈ ਬਾਤ ਚੜੀ ਨਹੀਂ ਕੱਟੇ ਆਈ ਵੱਟ ਤੇ ਬਸ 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 ਚੱਲ ਤੇ ਕਬਜ਼ਾ ਲੋ ਕਰਨਾ।
ਇੱਧਰ ਇੱਧਰ। ਇਹ ਕੀ ਕਰਨਾ? ਪਰਾਂ ਰੱਖ, ਪਰੇ ਨੂੰ, ਬਸ ਸਿੱਧੀ ਜਾਣ ਦੇ।
ਆ ਜਾ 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 ਜਾ। ਕਲੱਚ ਛੱਡ ਦੇ। ਹਾਂ, ਕਲੱਚ ਛੱਡ ਦੇ।
ਲੋ ਕਰ ਲੈ, ਇੱਧਰ ਨੂੰ ਕਰ, ਪਰਾਂ ਲੈ ਗਿਆ ਉਹ ਤੂੰ ਯਾਰ ਮੇਰੇ ਹੁਣ। ਇੱਧਰ ਰੱਖ, ਇੱਧਰ ਨੂੰ, ਇੱਧਰ ਨੂੰ ਰੱਖ। ਲੱਗਦਾ ਤੈਨੂੰ ਪੂੰਡ ਲੜਾਵਣ ਵਾਲ ਹੋਏ ਭੈਣੇ। ਹਾਫ ਦੀ ਕਟਾਈ ਕਰੀ ਜਾਂਦਾ, ਕਰਦਾ ਕੀ ਏ? ਇਹ ਕੀ ਕਰਦਾ
ਪਿੱਛੇ ਉਹ ਲੜਕਾਣਾ ਹੈ।
ਐ?
ਓਏ ਲੱਟ ਕਰਾ
ਰੱਖ, ਚੱਲ ਚੱਲ, ਜ਼ਿਆਦਾ ਨਾ ਕੱਟ ਯਾਰ, ਜਾਣ ਦੇ। ਐਨ ਰੱਖ ਐਨੂੰ।
ਲੈ ਲੈ ਦਿਮਾਗ ਵਾਲਿਆ।
ਐ ਲੈ, ਕੀ ਕਰ ਰਹਾ ਹੈ?
ਆ ਨਹੀਂ ਨਹੀਂ ਕਰੀ ਨਹੀਂ ਬਣਾਈ ਬਾਬਾ।
ਬਸ
ਬਸ ਬਸ ਬਸ।
ਪਿਆ ਕਰਕੇ ਬੰਦ ਕਰ ਦੇ,
ਇਧਰ ਕਲੱਚ ਨਾ ਬਦਾ ਉਹ ਮੇਰੇ ਬੈਲ ਦੁਆਰ ਕੱਢ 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 ਕੱਢ।
ਪਿਆ ਕਰ, ਬੰਦ ਕਰ ਦੇ। ਐ ਕਰੋ, ਇੱਕ ਅਗਲੇ ਟਾਇਰ ਨੂੰ ਓਟਾ ਲਾਓ ਤੇ ਇੱਕ ਪਿਛਲੇ ਟਾਇਰ ਨੂੰ ਜੈਕ ਲਾ ਦਿਓ ਪਿੱਛੇ ਵਾਲੇ ਨੂੰ। ਉਹ ਨਿੱਕੇ ਨੂੰ ਆਹ ਹੁੰਦੇ ਕਰ। ਹੂੰ ਆਇਆ, ਥੱਲੇ ਆਇਆ।
ਉਹਨਾਂ ਖੜਵੰਜਾ ਦੇਗਣ ਕੋਨੇ ਤੂੜੀ ਵਾਲਾ
ਕਿੰਨਾ ਦਾ?
ਉਹ ਕਹਿੰਦਾ ਵੀ ਰੋਡ ਤੇ ਮਗਾ ਫੜਨ ਦਾ ਨਾ
ਕੋਈ ਨਹੀਂ ਦੇਗਾ।
ਹੈਂ? ਜੇ ਦੇਖਣ ਤਾਂ ਮੈਂ ਲੈ ਆਵਾਂ ਸ਼ਾਮ ਨੂੰ ਤੂੜੀ ਦਾ ਟੱਪ ਦਿਆਂਗਾ ਪੂਰਾ।
ਨੋ ਲੋੜ ਹੀ ਨਹੀਂ, ਇੱਥੇ ਖੜੇ ਰਹਿਣ ਦੇ ਮਸ਼ੀਨਾਂ। ਦੂਜੀ ਰਹੀ ਵੀ ਲੱਗ ਜੇਗੀ, ਲਾਣੀ ਹੈ ਤਾਂ ਆਪਾਂ। ਆ ਜੈਕ ਫੜਾ ਗੋਰੀ, ਇੱਕ ਪਿਛਲੇ ਟਾਇਰ ਨੂੰ ਲਾ ਦਿਓ ਤੇ ਇੱਕ ਇਹਨੂੰ ਲਾ ਦਿਓ ਬਸ।
ਜੈਕ
ਹੂੰ
ਅੱਗੇ ਬੜਾ ਨਿਆਰਾ ਪੀ ਮਸ਼ੀਨਾਂ ਲਾਈਆਂ ਨੇ ਤੂੜੀ ਇਹ ਲਾ ਦੇ ਬੜਾ।
ਆ ਆ ਆ ਲਾਈ ਜੈਕ ਤੇਰੀ ਭੈਣ।
ਕੁਛ ਨਹੀਂ ਆਂਦਾ ਹੁਣ ਇੱਥੇ ਕਿਹੜਾ ਪੁਲ ਜਾਣ ਕੇ ਕਰਦਾ। ਹੁਣ ਜੇ ਲੜੇ ਤੇਰੇ ਤੇ ਫਿਰ ਤੇਰੇ ਪਾ ਲੱਗਣਾ ਹੋਰ।
ਜਾਨ ਨਹੀਂ ਹੋਣੀ ਆ। ਨਹੀਂ ਗੁੜਕਾ।
ਅੱਗੇ
ਮਨਜੀਤੀ ਨਾਲ ਸਿੱਧਾ ਮੂੰਹ ਤੇ ਕਹਿ
ਇਹ ਝੰਡਾ ਸੰਭਾਲ ਕੇ ਰੱਖਣਾ ਕਿ ਪਿੱਛੇ ਲਾ ਕੇ ਜਾਣਾ ਕਟਰ ਦੇ।
ਕੱਢ ਦੇ।
ਲਾ ਕੇ ਜਾ।
ਅਸੀਂ ਉਹਦੇ ਜਾਣਾ ਭਲਾ ਨਹੀਂ ਕੋਲ।
ਕਿਤੇ
ਕੀ
ਏਮ ਕੋਲ ਲਾ ਕੇ ਜਾਣਾ ਹੈ।
ਪਤਨਾ ਜਾਉਗਾ।
ਕਿੰਦੇ ਦਿਲ ਜਾਓਗੇ ਲਾ ਕੇ?
ਮੋਟਰਸਾਈਕਲ ਦਾ ਕਹਿੰਦਾ।
ਤੂੰ ਵੀ ਕੋਈ ਹੱਥ ਪਵਾ ਦੇ ਕਿ ਤੂੰ ਲਿਬੜ ਦਾ ਡਰਨਾ।
ਅੱਜ ਕੀ ਨਾ ਅਬਦੁੱਲਾ ਜਿਹੜਾ ਵੀ ਨਾ
ਇਹ ਇੱਕ ਉਹਦੇ ਕਰਦੀ ਗੋਰੀ ਫੜੇ ਤੇ ਰੱਖ ਦੋ, ਚੱਲ ਵੀ ਮਸ਼ੀਨ ਆ।
ਇਹ ਕਿਹੜੀ ਮਸ਼ੀਨ ਤੇ ਪਾਣੇ ਨੇ?
ਇਧਰ
ਪਾਏ ਪੈਣੇ,
ਅੱਛਾ, ਜੱਸੀ ਦੇ
ਹੈਂ,
ਉਹ ਕਾ ਸਾਈਕਲ ਉਹ ਸਾਈਕਲ
ਪਾਏ ਪੈਣੇ।
ਇਹ ਕਿੰਦੇ ਨਿਸ਼ਾਨ ਨੇ?
ਉਹ ਕਰੀ ਸਾਈਕਲ ਕਰ ਮੜ ਸਾਈਕਲ ਲੱਗੀ ਪਈ ਰਹਿੰਦੀ।
ਇਹ ਇੱਕ ਜੱਸੀ ਮਸ਼ੀਨ ਦਾ ਦੇਖੋ ਬੰਦੂ ਹੈ।
ਜੱਸੀ ਮਸ਼ੀਨ ਤੇ ਪਾਣਾ ਨਹੀਂ ਹੋਣਾ।
ਇੱਕ ਪਾਇਆ ਹੋਇਆ ਹੈ।
ਦੂਜਾ
ਦੂਜਾ ਨਹੀਂ ਪਾਉਣਾ।
ਆ ਟਾਪਾ ਹੀ ਕਰਦੀ ਪਾਸੇ।
ਉਹਦੇ ਦੋਵੇਂ ਪਾਏ ਮੂੰਗੀ ਦੇ।
ਉਹਦੇ ਪਾਇਆ ਉਹਨੇ।
ਚੱਲ
ਪੀਪੀਆਂ ਪਰਾਂ ਕਰ ਦਿਓ। ਇਹ ਕਿੱਥੇ ਲਾਓਗੇ?
ਆਓ ਨਾ ਨਾ
ਨਹੀਂ ਰੱਖਾਂਗੇ ਇੱਧਰ ਹੀ ਮਸ਼ੀਨ ਲਾਈ ਜਾਣਾ।
ਅੱਛਾ ਭਾਈ
ਉਹ ਚੁੱਕ ਲਓ ਟਾਪਾ ਆ ਜਿਹੜਾ ਪਿਆ ਹੈ।
ਇੱਧਰ ਤੋਂ ਚੱਕ ਤੇ ਨਾ ਆਪਾਂ ਇੱਧਰ ਹੱਥ ਵੜਦੇ ਨੇ ਬਾਹਰ ਚ ਆ ਕੇ ਬਲੇ।
ਆਪ ਉੱਪਰ
ਵੀਰ ਸਿੰਧੂ ਤੱਕ ਵੀਰ ਸਿੰਧੂ ਕਾ ਟਰੈਕ ਕੋਲ ਲਗਾ ਪਿਛਲੇ ਮੜ ਜਾ।
ਕਿਵੇਂ ਨਹੀਂ? ਇਹ ਛਿਲਟਾ ਤਾਂ ਆਪਣੀ ਮਸ਼ੀਨ ਦੇ ਨਵੀਆਂ ਨੇ, ਉਹ ਵੇਖ ਪਈਆਂ ਪਰਾਂ। ਇਹਨਾਂ ਜਦੋਂ ਜਦੋਂ ਇਹਨਾਂ ਨੂੰ ਐ ਧੋ ਧੋ ਕੇ ਤੇ ਇਹਨਾਂ ਨੂੰ ਮਾਰਾ ਰੰਗ ਜਦੋਂ, ਹੈਂ, ਹੁਣ ਨਹੀਂ ਨਾ ਕੰਮ ਹੋਣਾ ਜਾਂਦਾ।
ਉਹ ਕੱਢ ਲਈ ਹੁਣ ਹੈ, ਉਹਨੂੰ ਬਾਹਰ ਕੱਢ ਕੇ ਰੱਖ ਲਈਏ ਤੇ ਬਾਹਰ ਕਰੇ ਨਾ ਕੱਢ ਕੇ ਰੱਖ ਲਈਏ।
ਕਰਨਾ ਕਿਉਂ ਆਪਾਂ ਨੂੰ ਕਰਨਾ ਪੈਣਾ ਦੂਜਾ ਮੂੰਗੀ ਮੰਗੀ ਵੱਢ ਕੇ ਉਦੋਂ ਬਾਅਦ ਚ ਕਰਾਂਗੇ ਉਹ ਕੰਮ।
ਅਰੇ ਬਹੁਤ ਟਾਈਮ ਪਿਆ ਬਣਾ ਗੋਦਰ ਨਿਆਰਾ ਕੋਟਕ ਨਹੀਂ ਤੀਨ ਬੰਦੇ ਫਲ ਸਾਡੇ ਕੇ
ਹੂੰ ਨਹੀਂ ਨਹੀਂ, ਮੈਂ ਉੱਥੇ ਰਵਾਂਗਾ ਉਹਨਾਂ ਦਿਨ।
ਇਹਨੇ ਘਰੇ ਕਰਨਾ ਹੈ, ਘਰੇ ਨੂੰ ਪੈਣੀਆਂ ਨੇ ਆ ਕੇ।
ਮਗਰ ਨਿਆਰਾ ਬੜਾ ਗੋਦਰ ਜਾਨ ਲੈ ਨਾਮ ਕਰ ਦੇ।
ਹੂੰ
ਆ ਉਹ ਆ ਕੇ ਨਿਕਲ ਕਰਿਆ ਆਣਾ ਰਾਈ ਰਹਿ ਨੂੰ ਜਾਣਾ, ਰਾਈ ਰਹਿ ਨੂੰ ਜਾਣਾ।
ਹੋਰ ਕਿੱਥੇ ਆ? ਹੋਰ ਕਿੱਥੇ ਜਾਣਾ ਆ? ਅੱਗੇ ਰਾਹ ਰਹੇ ਅਸੀਂ।
ਆ ਕਿਹੜਾ ਕਿਹੜੇ ਬਾਈ ਕੀ ਦਾ ਹੈ?
ਇਹ ਹੁੰਦਾ ਹੀ ਇਹ ਇਹ ਫੀਲਡ ਨੰਬਰ ਰੱਖਿਆ ਹੁੰਦਾ। ਤੂੰ ਹੁਣ ਕਿ ਧੂੜ ਪੱਟਣ ਡਿਆ?
ਰਾਤੀ ਗੁਰੂ ਹੱਥ ਫਿਰਦੇ ਨਹੀਂ ਜੋੜੀ
ਉੱਤੇ ਹੀ ਬੜਾ ਜੋੜੀ ਬਿਠੇ ਕੋ ਬਾਲਟਾ ਬਾਅਦ ਉੱਤੇ ਪਿਆ ਹੁੰਦੇ।
ਕਰ ਬਾਅਦ ਆ ਫਿਕਰ ਬੱਬੂ ਦੇ ਯਾਰ, ਬੱਬੂ ਲੈ ਗਿਆ
ਮਾਰੇ ਕਿੰਨਾ ਔਖੇ ਜੋੜੇ ਨੇ।
ਸਪੀਕਰ ਹੀ ਬੜੇ ਨੇ ਜੇ ਉਹ ਇੱਥੇ ਰੁਲਦੇ ਫਿਰਦੇ ਹੋਣੇ ਨੇ ਕੋਈ ਸਪੀਕਰ ਜਾਂਦਾ।
ਆਹ ਨਾ ਬੱਬੂ ਨਾ ਯਾਰ ਮੈਨੂੰ ਚਾਹੀਦਾ
ਬਾਲਟੇ ਮੇਰੇ ਵੀਹ ਬਾਲਟੀਆਂ ਹੋਣੀਆਂ ਨੇ।
ਸਾਰਿਆਂ ਭਰੀਆਂ ਤੇ ਬੰਦਾ
ਬਸ
ਕੋਈ ਕੀ ਪਿਆ ਇੱਕ ਛਿੰਦਾ ਉਹ ਆਰਮੀ ਟੋਲ ਜਗ੍ਹਾ ਸੀ ਦੂਜਾ। ਆਹ ਮਸ਼ੀਨ ਕਿਹੜੀ ਦਮ ਦੇ ਵਿੱਚ ਹੀ ਹਮਾਨ ਪਾ ਦਿਓ ਜੇ
ਇਹ ਛਿਆਲੀ ਸੌ ਮਸ਼ੀਨ ਦਾ ਛਿਆਲੀ।
ਇਹ ਛਿਆਲੀ ਸਾਰਾ
ਹਾਰਾ ਹੀ
ਆ ਇੱਥੇ ਨਾ ਕਰਨੇ ਕਰੀ
ਹੂੰ
ਇੰਨਾ ਹਮਾਨ ਹੁੰਦਾ।
ਇੰਨਾ ਹੀ ਕਿਹੜੀਆਂ ਨੇ?
ਗਰਾਰੀਆਂ ਤਾਂ ਇੰਨੀਆਂ ਤਰ੍ਹਾਂ ਦੀ ਰੱਖੀ ਫਿਰਦੇ ਵਿੱਚ ਆ ਜਿਹੜੀਆਂ ਦੋ ਕੀ ਕਰਨੀਆਂ ਨੇ, ਇੱਕ ਪੰਦਰਾਂ ਦੀ ਇੱਕ ਚੌਦਾਂ ਦੀ ਏ।
ਆਹ ਦੋ ਸੈਂਬਲੀਆਂ ਦੀਆਂ ਨੇ, ਦੋਵੇਂ ਪੰਦਰਾਂ ਵਾਲੀਆਂ ਨੇ।
ਫਿਰ ਇੱਕ ਰੱਖ ਲੈ, ਇੱਕ ਬਾਹਰ ਕੱਢ ਦੇ। ਆਹ ਰੱਖ ਲੈ, ਆ ਜੱਸੀ ਮਸ਼ੀਨ ਤੇ ਰੱਖ ਦੀ ਭਾਵੇਂ।
ਆ ਆ ਆ ਦੂਜੀ ਉਹਦੇ ਦੋ ਹੈਗੀਆਂ ਨੇ ਪੰਦਰਾਂ ਵਾਲੀਆਂ,
ਇੰਨੀਆਂ ਗਰਾ ਹੁਣ ਨਹੀਂ ਪੰਦਰਾਂ ਲੈਣੀ ਜਦੋਂ ਗਰਾਰੀ ਲੋੜ ਪਈ, ਠੀਕ ਹੈ।
ਤਾਂ ਇਹਨੇ ਵਿੱਚੇ ਰੱਖੋ ਨਾ ਕਰੇ ਰੋਲ ਜਾਂਦੀਆਂ ਨੇ।
ਨਾ ਪਰ ਨਵੀਂ ਲੈ ਪਰ ਨਹੀਂ ਲੈਂਦਾ ਇਹ ਨਹੀਂ ਹੋਣਾ ਚਾਹੀਦਾ।
ਹਾਂ ਹੂੰ ਬੱਬੂ ਕੋਲ ਆਪਾਂ ਹਮਾਨ ਪਤਾ ਕੀ ਕੀ ਲੈਣਾ? ਇੱਕ ਤਾਂ ਲੀਟਰ ਮੰਗਲਾ ਲੇਗਾ ਤੁਹਾਡੇ ਵੱਲ, ਉਹ ਲਿਆ ਹਨ ਦੋ ਲੀਟਰ ਦੇ ਲੀਟਰ ਮੋੜਤਾ ਸੀ। ਇੱਕ ਬਲੇਟਾਂ ਡੱਬੀ, ਦੋ ਫਿੰਗਰਾਂ ਨੇ, ਦੋ ਫਿੰਗਰਾਂ ਨੇ ਤੇ ਇੱਕ ਉਹ ਦੂਜਾ ਗੜਵਾ ਜਾਂ।
ਰੋਟੀਆਂ ਭਰਨੇ ਆ ਛਿੰਦੂ ਇਹਦੇ ਚ।
ਐਂ ਕਰੋ ਇੱਧਰ ਆ, ਇਹ ਇਹਦੇ ਵਿੱਚ ਚੁੱਕ ਤੇ ਲੈ ਰਹਿਮਾਨ ਹੈ, ਫਿਰ ਇੱਥੇ ਨੇੜੇ ਲਾ ਕੇ
ਆ ਦੁਗਣ ਲੱਖ ਚ ਫੜ ਦੋ।
ਹਾਂ ਫਿਰ ਹੈ ਨਾ ਛਾਂਟ ਛਾਂਟ ਕੇ ਕਰਾਂਗੇ ਉੱਧਰ।
ਇਹ ਹੈਗਾ ਜਾਂਦਾ ਯਾਰ ਸੋਹਣੀ।
ਜਦੋਂ ਅੱਜ ਵੀਡੀਓ ਬਣਾਈ ਤੇਰੀਆਂ ਪਾਈਆਂ ਸੀ ਉਹ ਤੇ ਤੇਰੀਆਂ ਪਾਵਾਂਗੇ।
ਆ ਵੀ ਹੁੰਦਾ ਮਸ਼ੀਨ ਦਾ ਸਮਾਨ ਆ ਵੀ ਚਾਲੂ ਹੋਇਆ।
ਬੜਾ ਹਮਾਨ ਆਪਣੇ ਹਾਊਸ ਪਾਈਪ ਵਗੈਰਾ ਹੈਗੇ ਨੇ। ਤੂੰ ਬਹਿ ਗਿਆ ਉੱਥੇ ਇਵੇਂ ਕਰੇ ਕਰੇਗਾ। ਔਰ ਰੱਸਾ ਚੁੱਕ, ਡੱਬਾ ਡੱਬਾ ਚੁੱਕ ਉਧਰ ਲੈ ਚੱਲ ਕੋਈ।
ਪੰਮੇ ਨੇ ਕਿੰਨੂ ਖਾਦੇ ਨੇ।
ਕਿੱਥੇ ਉੱਥੇ ਬੜੇ ਲਿਆਂਦੇ ਸੀ ਕਿੰਨੂ ਤੋੜਦੇ।
ਪੂਰਾ ਇੰਨਾ ਝੋਲਾ ਭਰ ਲਿਆਉਣ ਲੱਗਾ।
ਹੌਲੀ ਜਾਂਦੇ ਸੀ, ਕਿੰਨੂਆਂ ਨਾਲ ਰੱਜ ਜਾਂਦੇ ਸੀ।
ਕਿੰਨੂ ਖਾ ਰਹੇ ਨੇ।
ਕੋਈ ਕਿੰਨੂ ਹੈਗੇ ਹੀ ਬੜੇ ਸੀ ਉੱਥੇ ਸਭ। ਆਹ ਨਹੀਂ, ਆਹ ਮਾਲਟੇ ਸੀ, ਉਹ ਸੰਤਰੇ, ਕਿੰਨੂ ਨਹੀਂ ਸੀ।
ਬੜੇ ਖਾ।
ਜਿਹੜਾ ਆਹ ਸੰਤਰਾ ਹੁੰਦਾ ਨਾ, ਉਹ ਚੀਜ਼ਾਂ ਸੀ ਉੱਥੇ।
ਇਹਦੀ ਕਿੰਨੀ ਕੁ ਸੱਚਾਈ, ਕਿੰਨਾ ਝੂਠ?
ਕੋਈ ਸ਼ਾਇਦ ਝੂਠ ਨਹੀਂ ਕਹਿੰਦੇ ਚ।
ਆ ਰਾਮ।
ਆ ਗਿਆ
ਇਹ ਕਿੱਥੋਂ ਨਿਕਲੇ ਨੇ?
ਕਿੰਨੇ ਉਹ ਦਿੱਤੇ ਨੇ
ਕਿੱਡੀ ਦੇ।
ਬਾਤ ਕਰ ਇਹ ਕੰਮ ਜਵਾਨ।
ਭੂੰਡ
ਆ ਵੇ ਹੋ ਚੱਕਰ।
ਕਿੰਨੇ
ਓ
ਸ਼ਾਨ
ਚਿੰਦੂ ਚਿੰਦੂ ਕੰਨ ਕੋਲੇ ਮਾਰੀ।
ਵਾਹ, ਵੱਜੇ ਕੋਡੀ ਅਜੇ।
ਤੇਰੇ।
ਮੇਰੇ ਮਾਰ ਲੱਗਾ ਨਿਕਲ ਆਇਆ ਤਾਂ।
ਹੈਂ, ਇੱਥੇ ਨਾ ਤਾਂ ਅੱਗ ਲਾਉਣ ਦੇ ਤੂੜੀ ਪਈ ਅੰਦਰ। ਡੀਜ਼ਲ ਹੱਟੋ ਉੱਤੇ ਜਾਂ ਕਾਲਾ ਤੇਲ ਹੈਂ?
ਇਹ ਤਾਂ ਜਾਣਾ ਪੈਣਾ ਕਿਉਂ ਵੀ ਇਹ ਮੁੱਕਾ ਹੀ ਚੁੱਕਦਾ ਲੈਣਾ ਬੜਾ ਬਾਹਰ ਦਾ।
ਕਿਵੇਂ? ਮੁੱਕਾ ਤਾਂ ਨਹੀਂ ਆਣਾ। ਭੱਜੇ ਬੜੇ ਨੇ ਜਵਾਨ।
ਕੰਨ ਲੜਦੇ ਮੇਰੇ ਦਾ ਕੰਮ ਸ਼ੁਰੂ ਹੁੰਦੀ।
ਕੀ ਸੀ ਇੱਕ ਭੂੰਡੇ ਸੀ?
ਹੋਰ।
ਭੂੰਡ ਪਰਿੰਡਾ ਨੇ। ਨਹੀਂ ਬਾਹਣਾ ਜਾਂ ਡੀਜ਼ਲ ਲਿਆ ਥੋੜਾ, ਮੈਂ ਆਪਣਾ ਕਹਿੰਦਾ ਕਰਨਾ ਇਲਾਜ ਮੈਂ।
ਠੀਕ ਹੈ, ਹੁਣ ਤੈਨੂੰ ਕਿਹੜਾ ਲੈਣ ਦੇ
ਜੋ ਕੋਈ ਇੱਥੋਂ ਟਰੈਕਟਰ ਚ ਕੱਢੋ ਮਾੜਾ ਜਿਹਾ ਲੀਟਰ ਕੋ।
ਆ ਲੈ ਹਾਲੀ ਚੱਕ ਕੇ ਉਹ ਲਾਇਆ।
ਉਹ ਹਾਰੇ ਤੇ ਲੜ ਜਾਣਾ ਈ।
ਲੜਦੇ ਲੱਕੀ ਦੰਪੂ ਬਣ ਜਾ।
ਨਹੀਂ ਲੜਦੇ, ਨਹੀਂ ਲੜਦੇ ਹੁੰਦੇ।
ਇੱਧਰ ਹੋਏ ਤੁਸੀਂ।
ਚੱਕ ਲੈ ਲੱਕੀ, ਚੱਕ ਲੈ, ਨਹੀਂ ਲੜਦੇ। ਚੱਕ ਲੈ, ਚੱਕ ਲੈ।
ਚੁੱਕ ਲਿਆ ਹੌਲੀ ਹੌਲੀ। ਅਸੀਂ ਕੰਨਾਂ ਦਾ ਹੱਥ ਰੱਖ ਲਵੀਂ ਨਾ ਤੇ ਚੁੱਕ ਲਿਆ।
ਕੰਪਨੀ ਦਾ।
ਲਾ ਨਾ ਜ਼ਿਆਦਾ, ਪੋਲੇ ਚੁੱਕ ਲਿਆ। ਧੁੱਪੇ ਲਾਇਆ। ਓਹੋ, ਨਹੀਂ ਉੱਡਦੇ
ਰੱਖਣਾ ਨਾ ਕਿ ਦੋਏ ਦਿਨਾਂ ਦੇ।
ਨਾ, ਇਹ ਵੱਟੇ ਨਾ ਮਾਰੋ, ਖਿੰਝ ਜਾਣੇ ਜੇ, ਖਿੰਝ ਜਾਣੇ ਜੇ ਇਹ।
ਆ ਪੈਂਟੀ ਪੈਂਟੀ ਲੇੜ ਉਹ ਪੇ ਸਾਹ।
ਆ ਡੀਜ਼ਲ ਲਿਆ ਯਾਰ, ਉਹਨਾਂ ਨੂੰ ਖੱਖਰ ਹਟਣਾ ਇੱਥੋਂ।
ਆ ਮੇਰਾ ਸਾਹ ਲਾ ਚੱਕ ਕੇ ਜਦੋਂ ਉਹ ਮੋਟਰ ਤੇ
ਤੇ ਡੀਜ਼ਲ ਦਾ ਲਿਆਓ ਇੱਕ ਰੀ ਜਾਂ ਕਾਲਾ ਤੇਲ ਦਿਓ, ਲੀਟਰ ਚ ਕਾਲਾ ਤੇਲ ਦਿਓ।
ਡੀਲ ਕਰਦਾ। ਉਹ ਕਹਿੰਦਾ ਕਿਉਂ?
ਅਸੀਂ ਉੱਤੇ ਮਾਰਨੇ ਝਟਕਾ ਆ ਤੇ ਉਹ ਹਾਰੇ ਭਿੱਜ ਜਾਂਦੇ ਖੰਭ ਉਹਨਾਂ ਦੇ, ਬਾਹਰ ਉੱਡਣੇ ਨਹੀਂ ਉਹ।
ਹੈ।
ਹੂੰ, ਲਿਆਓ ਤੇ ਜਾਈ ਕਰ।
ਕਾਲਾ ਤੇ ਹਾਲ।
ਹੁਣ ਭੂੰਡੇ ਚੱਲਦਾ ਕਿ ਨਹੀਂ ਮਾੜਾ ਮੋਟਾ?
ਕਿਹੜਾ?
ਉਹ ਜਿਹੜਾ ਉਹ ਲਿਆ ਫਿਰ ਉਹਨੇ ਮਾੜਾ ਜਿਹਾ ਗੇੜਾ ਪਾ ਕੇ ਨਾ ਤੇ ਉਹ ਪ੍ਰੈਸ਼ਰ ਮਾਰਨਾ ਇਹਨਾਂ ਨੂੰ।
ਉਹ ਚੱਲਦਾ। ਉਹਦਾ ਕੋਲ ਚੱਲੂ।
ਜਾ ਲਿਆ।
ਉਹ ਬੜੇ ਬੜੇ ਜ਼ਹਿਰੀਲੇ ਬੜੇ ਹੁੰਦੇ।
ਹੂੰ,
ਮੁੱਖ ਨੇ ਪੁੱਛ ਆਈ ਲੜ ਜਾਈ। ਹਾਂ।
ਹੁਣ ਉਹ ਮੈਂ ਚਲਾ ਲਾਂਗਾ।
ਚਲਾ ਲਗਾ ਕਿਹੜਾ ਵੀ ਦੱਸੋ ਨਾ ਮੇਰਾ ਫੋਨ। ਠੀਕ ਹੈ।
ਫੋਨ ਤਾਂ ਲਿਆਓ। ਇਹਦੇ ਭੁੰਡਾ ਬਾਰੇ ਕੀ ਕਹਿਣਾ ਤੇਰਾ? ਆਪਾਂ ਨੂੰ ਕੰਮ ਕਰਨ ਦੇਣਗੇ ਜਾਂ ਨਹੀਂ?
ਚਲੋ ਕਰੂ ਇਹ ਕੀ ਕੰਮ ਕਰ।
ਇਹਨੇ ਜੇ ਉਹਨੇ ਮਰਨਾ ਹੈ।
ਉਹ ਰਹਿਣ ਦੇ ਫੋਨ, ਉਹ ਲੈਣਾ ਉਹਦੇ ਨਾਲ ਫਿਰ ਕਰਾਂਗੇ ਬਾਕੀ। ਉਹ ਭੂੰਡ ਹੈਗਾ, ਉਹਦੇ ਨਾਲ ਮਾਰਨੇ ਪ੍ਰੈਸ਼ਰ ਯਾਰ।
ਇਹ ਤਾਂ ਲਾਇਆ ਕਿ ਚੁੱਕ ਕੇ ਲੈ ਆਵੀਂ।
ਉਹ ਪਸੰਦ ਹੈ।
ਹਾਂ, ਤੇ ਹਾਂ, ਦੰਬੜ ਬਣ ਜਾਏਗਾ ਜੀ।
ਚੁੱਕ ਕੇ ਲੈ ਨਹੀਂ ਆਏ।
ਇਹ ਦੰਬੜ ਬਣਨਾ ਹੈ।
ਇਹ ਨੀ ਕੁਛ ਆਂਦੇ।
ਨਾ ਦੂਜੇ ਨੂੰ ਬਣਾ ਦੇਣਾ।
ਪੋਲੇ ਪੋਲੇ ਲੈ, ਪੋਲੇ ਪੋਲੇ।
ਉਹ ਨਹੀਂ ਉੱਡਦੇ,
ਨਹੀਂ ਉੱਡਦੇ, ਲੈ ਲੈ ਪੋਲੇ ਪੋਲੇ।
ਛੱਡਣਾ।
ਨਾ ਛੱਡੀ, ਜੇ ਛੱਡਣਾ ਤਾਂ ਇੱਧਰ ਜ਼ੋਰ ਨਹੀਂ ਹੱਟਾਂ ਦੇ ਫਿਰ ਆ ਇਧਰ ਚੁੱਕ ਕੇ ਬਾਹਰ ਦਾ ਅੱਧੀ ਵਾਰ ਦਾ ਲਾਇਆ ਤੇ ਫਿਰ ਨਾ ਜਾ ਉਧਰ ਜੇ ਨਹੀਂ ਤੇਰਾ ਜੀ ਹੈ ਦਾ।
ਇੱਧਰ ਆਇਆ ਹੁਣ ਤਾਂ ਕਰਨ ਜਾਣਾ ਹੈ।
ਹਾਂ, ਫਿਰ ਉੱਥੇ ਕੀ ਕੰਮ ਹੈ ਤੇਰਾ ਜਿਹੜਾ ਆਪਾਂ ਨੂੰ ਛੇੜਨਾ ਹੀ ਨਹੀਂ।
ਇੱਕ ਲੈ ਉੱਥੋਂ ਉੱਥੋਂ ਫੜ ਕੇ ਨਾ ਇਧਰ ਜ਼ੋਰ ਨਾਲ ਇੱਥੇ ਹੱਟ ਵੇਖੇ ਤੇ ਸਾਰੇ ਨਿਖੜ ਜਾਣੇ ਨੇ।
ਜਾਣਾ ਸੀ ਮੇਰੇ ਨਾਲ। ਹੈ
ਉਹ ਕਿਤੇ ਨੀ ਯਾਰ, ਐਵੇਂ ਅੰਦਰ ਥੋੜਾ ਜਾਂਦੇ ਰਹਿਣਗੇ।
ਜੀ ਹੱਟ ਨਾ।
ਨਾ ਨਾ, ਉੱਥੇ ਲਿਆ ਕੇ ਇੱਥੇ ਛਾਣਨੀ ਹੱਟੇ। ਹਾਂ, ਤੇ ਹਾਰੇ ਖੱਖਰ ਜਿਹੇ ਉਖੜ ਖੜ ਜਾਣੇ।
ਉਖੜਿਆਂ ਦੇ ਨਾ ਉਖੜ ਗਿਆ ਇਹ ਨਾ ਭੱਜਣਾ ਇੱਥੇ ਫਿਰ ਖਰਾਬ ਕਰਨ ਦੇ ਆਪਾਂ।
ਹਾਂ, ਉਹ ਨਿਕਲ ਨਿਕਲ ਜਾਣਾ ਉਦੋਂ ਉਹਨਾਂ ਨੇ ਕਿ ਇੱਥੇ ਥੋੜਾ ਖੜੇ ਰਹਿਣਾ ਧੁੱਪ 'ਚ। ਇਵੇਂ ਨਹੀਂ ਡਾਣਾ, ਇੱਥੇ ਲੈ ਛਾਣਨੀ ਬਾਹਰ।
ਟਾਇਰ ਉੱਤੇ ਹੱਟ।